ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਬੁਲੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਥਾ ਰੂਪ ਦੇ ਵਿੱਚ ਕੀਰਤਨ ਕਰਨ ਵਾਲੀ ਬੀਬੀ Prabhleen kaur ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੜੀ ਫੇਮਸ ਹੋਈ ਹੈ। ਉਹ ਸੰਗਤਾਂ ਨੂੰ ਤਾਂ ਮਰਿਆਦਾ ਦਾ ਬੜਾ ਗਿਆਨ ਦਿੰਦੀ ਹੈ ਕਿ ਅਰਦਾਸ ਕਿੱਦਾਂ ਹੋਣੀ ਚਾਹੀਦੀ ਹੈ, ਅਰਦਾਸ ਪੰਜ ਮਿੰਟ ਦੇ ਵਿੱਚ ਹੋਣੀ ਚਾਹੀਦੀ ਹੈ, ਗੁਰੂ ਘਰ ਦੇ ਵਿੱਚ ਭੇਟਾ ਦੇਣ ਦੀ ਕੀ ਮਰਿਆਦਾ ਹੈ, ਨਿਸ਼ਾਨ ਸਾਹਿਬ ਕਿਸੇ ਵੀ ਰੰਗ ਦਾ ਹੋਵੇ ਕੋਈ ਫਰਕ ਨਹੀਂ ਪੈਂਦਾ। ਪਰ ਇਸ ਬੀਬੀ ਨੂੰ ਆਪ ਮਰਿਆਦਾ ਦਾ ਭੋਰਾ ਗਿਆਨ ਨਹੀਂ। ਇਸ ਬੀਬੀ Prabhleen kaur ਨੂੰ ਇੰਨਾ ਨਹੀਂ ਪਤਾ ਵੀ ਇੱਕ ਪ੍ਰਚਾਰਕ ਨੂੰ, ਇੱਕ ਕੀਰਤਨੀਏ ਨੂੰ ਵੀ ਨਾ ਇੱਕ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ ਹੈ। ਸੰਗਤਾਂ ਕੀਰਤਨੀਏ ਦੀ ਤੇ ਪ੍ਰਚਾਰਕਾਂ ਦਾ ਬੜਾ ਸਤਿਕਾਰ ਕਰਦੀ ਹੈ ਤੇ ਇਸ ਕਰਕੇ ਇਹਨਾਂ ਦੀ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਆਪਾਂ ਸੰਗਤਾਂ ਦੇ ਵਿੱਚ ਕਿੱਦਾਂ ਵਿਚਰਨਾ ਹੈ, ਕਿੱਦਾਂ ਦੀ ਗੱਲਬਾਤ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਕੀ ਬੋਲਣਾ ਹੈ ਤੇ ਕੀ ਨਹੀਂ ਬੋਲਣਾ। ਇਹ ਕੀਰਤਨ ਕਥਾ ਕਰਨ ਵਾਲੀ ਬੀਬੀ Prabhleen kaur ਨੂੰ ਬੋਲਣ ਦੀ ਕਿੰਨੀ ਕੁ ਸਮਝ ਹੈ, ਇਹ ਤੁਸੀਂ ਆਪ ਹੀ ਦੇਖ ਲਓ।
ਵਧੋ ਵਧੀ ਵਧੋ ਵਧੀ, ਬਹੁਤ ਜ਼ਿਆਦਾ ਵਧੋ ਵਧੀ।
ਮੌਕਾ ਮਿਲੇ ਕਦੀ।
ਮੌਕਾ ਮਿਲੇ ਕਦੀ ਕਦੀ ਤੇ ਇਹਨਾਂ ਨੇ ਛੱਡਣਾ ਨਹੀਂ ਕੋਈ ਮੌਕਾ।
ਜੀ ਹੁਣ ਅਸੀਂ ਜਾ ਰਹੇ ਹਾਂ ਮਲੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਇੰਡੋਨੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਬੈਂਕਾਕ।
ਬੈਂਕਾਕ।
ਮੈਂ ਜਿਸ ਤਰ੍ਹਾਂ ਬੋਲਿਆ ਹੈ ਨਾ,
ਇਹ ਨਹੀਂ ਪੈ ਸਕਦਾ ਵਲੌਗ 'ਚ।
ਇਹਨੇ
ਇਹ ਅਗਰ ਵਲੌਗ 'ਚ ਪੈ ਗਿਆ ਤੇ ਫਿਰ ਕੋਈ ਪ੍ਰੋਗਰਾਮ ਨਹੀਂ ਆਏਗਾ।
ਕੱਲ ਰਾਤ ਵੀਰ ਜੀ ਦਾ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਭਰਜਾਈ ਨੂੰ ਵੀ ਟਾਈਮ ਦੇਣਾ ਜ਼ਰੂਰੀ ਸੀ, ਤੇ ਭਰਜਾਈ ਇੱਕ ਇੱਕ ਦਿਨ ਨਹੀਂ ਉਹਨਾਂ ਨੂੰ ਸਾਹ ਲੈਣ ਦਿੰਦੀ।
ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਤੇ ਤੁਹਾਡੀ ਸੇਵਾ ਰਾਤੀ ਹੋਏਗੀ ਜੀ। ਆਹ ਠੰਡਾ ਕੀਤਾ ਜੀ।
ਸੌ ਰੁਪਏ ਦੀ ਪਾਣੀ, ਉੱਪਰੋਂ ਇਹ ਵੀ ਇੱਕ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸਾਧ ਸੰਗਤ ਜੀ ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ ਡਿਊਟੀ ਫ੍ਰੀ ਤੋਂ।
ਨਹੀਂ, ਵੈਸੇ ਜਿਹੜੀ ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹੈ।
ਨਹੀਂ, ਮੈਂ ਮੇਰਾ ਨਹੀਂ ਹੈ ਸੰਗਤ ਜੀ, ਤੁਹਾਡਾ, ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ। ਮੇਨ ਇਹ ਹੈ ਕਿ ਤੁਹਾਡੇ ਮਜ਼ਾਰੇ ਨਾ ਘੱਟ।
ਓ ਵਾਹਿਗੁਰੂ ਵਾਹਿਗੁਰੂ।
ਆਹ ਦੇਖਿਆ ਜੀ ਤੁਸੀਂ ਵੀਡੀਓ, ਇਹ ਬੀਬੀ ਜਿੱਦਾਂ ਦੀਆਂ ਅਸ਼ਲੀਲ ਗੱਲਾਂ ਕਰ ਰਹੀ ਹੈ, ਕਿਸੇ ਕੀਰਤਨ ਕਥਾ ਕਰਨ ਵਾਲੇ ਨੂੰ ਇੱਦਾਂ ਦੀਆਂ ਗੱਲਾਂ ਸ਼ੋਭਦੀਆਂ ਨੇ? ਹਾਲੇ ਇੱਥੇ ਹੀ ਬਸ ਨਹੀਂ, ਇਸ ਬੀਬੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਬੋਲਣ ਦਾ ਬਿਲਕੁਲ ਨਹੀਂ ਪਤਾ। ਠੀਕ ਹੈ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਹਾਸ ਰਸ ਦੇ ਵਿੱਚ ਵੀ ਗੱਲ ਹੋਣੀ ਚਾਹੀਦੀ ਹੈ, ਪਰ ਉਹਦੀ ਵੀ ਇੱਕ ਮਰਿਆਦਾ ਹੁੰਦੀ ਹੈ। ਇਹ ਵੀਡੀਓ ਦੇਖੋ ਤੁਸੀਂ ਪਹਿਲੇ ਇਹਦੀ।
ਨਾ ਪਜਾਮਾ ਫਟਿਆ ਹੋਇਆ ਹੈ।
ਇਹ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ। ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ, ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ, ਭੈਣ ਜੀ, ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ, ਭੈਣ ਜੀ, ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ। ਇਹ ਸਿੰਘ ਕਹਿੰਦਾ, ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ, ਬੇਟਾ, ਤੁਸੀਂ ਜਦੋਂ ਮੱਥਾ ਟੇਕਣ ਆਏ ਸੀ, ਸਾਨੂੰ ਉਦੋਂ ਪਤਾ ਲੱਗ ਗਿਆ। ਫਿਰ ਕੱਲ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ ਕਹਿੰਦਾ ਭੈਣ ਜੀ, ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ ਮਿਲਾਕਾ ਮੇਰਾ ਪਜਾਮਾ ਹੀ ਵੇਖਦਾ ਰਹੇਗਾ।
ਆਹ ਦੇਖਿਆ ਜੀ, ਆ ਤੁਸੀਂ ਇਸ ਵੀਡੀਓ ਦੇ ਵਿੱਚ ਇਸ ਬੀਬੀ ਨੂੰ ਕਥਾ ਕਰਨ ਦੇ ਵਿੱਚ ਹੋਰ ਕੋਈ ਸਬਜੈਕਟ ਹੀ ਨਹੀਂ ਮਿਲਿਆ। ਇਸ ਬੀਬੀ ਨੇ ਸਾਰੀ ਕਥਾ ਪਜਾਮੇ ਦੇ ਉੱਤੇ ਹੀ ਕਰ ਦਿੱਤੀ। ਇਦਾਂ ਦੇ ਹੀ ਕਥਾ ਕੀਰਤਨ ਕਰਨ ਵਾਲਿਆਂ ਨੇ ਨਾ ਨਵੇਂ ਨਵੇਂ ਵਿਵਾਦ ਖੜੇ ਕਰਕੇ ਸਿੱਖ ਸੰਗਤਾਂ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ। ਇਹ ਸਿੱਖ ਸੰਗਤਾਂ ਤਾਂ ਫੇਰ ਵੀ ਗੁਰੂ ਮਹਾਰਾਜ ਤੋਂ ਡਰਦੀਆਂ ਨੇ ਤੇ ਕੁਛ ਮਰਿਆਦਾ ਦਾ ਧਿਆਨ ਧਰਦੀਆਂ ਨੇ, ਪਰ ਇਹੋ ਜਿਹੇ ਕਥਾ ਕੀਰਤਨ ਕਰਨ ਵਾਲੇ ਨਾ ਤਾਂ ਗੁਰੂ ਮਹਾਰਾਜ ਤੋਂ ਡਰਦੇ ਨੇ ਤੇ ਨਾ ਹੀ ਕਿਸੇ ਮਰਿਆਦਾ ਦਾ ਧਿਆਨ ਧਰਦੇ ਨੇ। ਬਸ ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਦੇ ਚਰਨਾਂ 'ਚ ਕਰਨੀਆਂ ਸਨ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਦਾਸ ਖਿਮਾ ਦਾ ਜਾਚਕ ਹੈ। ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।